ਤੁਹਾਡੀ ਸਾਂਝ ਪੈ ਚੁੱਕੀ ਹੈ ਜੀ ਮੀਡੀਆ ਆਪਣਾ ਪੰਜਾਬ ਨਾਲ ਤੇ ਮੈਂ ਗੁਰਪ੍ਰੀਤ ਸਿੰਘ ਚਾਹਲ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਪੰਜਾਬ ਲਾਈਵ। ਤੇ ਮੇਰੇ ਵੱਲੋਂ ਦੁਨੀਆ ਭਰ ਵਿੱਚ ਵਸਦੇ ਮੇਰੇ ਸਾਰੇ ਸਤਿਕਾਰਤ ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਚੋਂ, ਦੁਨੀਆ ਦੇ ਜਿਸ ਕੋਨੇ ਚੋਂ ਵੀ ਮੀਡੀਆ ਆਪਣਾ ਪੰਜਾਬ ਦੇ ਨਾਲ ਜੁੜੇ ਹੋ। ਤੇ ਨਾਲ ਦੀ ਨਾਲ ਬਹੁਤ ਸਾਰੀਆਂ ਖਬਰਾਂ ਦੇ ਉੱਤੇ ਅੱਜ ਆਪਾਂ ਨੇ ਜਿਹੜੀ ਚਰਚਾ ਕਰਨੀ ਹੈ। ਸੋ ਵੱਡੀਆਂ ਦੋ ਤਿੰਨ ਖਬਰਾਂ ਜਿਨ੍ਹਾਂ ਦੇ ਉੱਤੇ ਅੱਜ ਆਪਾਂ ਚਰਚਾ ਕਰਾਂਗੇ, ਖਾਸ ਤੌਰ ਦੇ ਉੱਤੇ ਨਵਾਂ ਅਕਾਲੀ ਦਲ ਹੋਂਦ ਦੇ ਵਿੱਚ ਆਇਆ, ਬਹੁਤ ਸਾਰੇ ਲੋਕਾਂ ਵੱਲੋਂ ਉਸ ਚੀਜ਼ ਦੀ ਸ਼ਲਾਘਾ ਵੀ ਕੀਤੀ ਜਾ ਰਹੀ ਹੈ। ਸੋ ਕੁਝ ਲੋਕ ਉਹਦੇ ਵਿਰੋਧ ਦੇ ਵਿੱਚ ਵੀ ਬੋਲ ਰਹੇ ਨੇ, ਕੁਝ ਲੋਕ ਹਾਲੇ ਇਸ ਸਿਸਟਮ ਨੂੰ ਦੇਖਣਾ ਚਾਹੁੰਦੇ ਨੇ। ਸੋ ਕੁੱਲ ਮਿਲਾ ਕੇ ਨਵੇਂ ਅਕਾਲੀ ਦਲ ਨੇ ਆਪਣਾ ਪ੍ਰਧਾਨ ਚੁਣ ਲਿਆ ਤੇ ਹੋਰ ਕੀ ਕੁਝ ਹੋਇਆ ਕੱਲ੍ਹ ਦੇ ਇਜਲਾਸ ਦੇ ਵਿੱਚ, ਗੱਲਬਾਤ ਆਪਾਂ ਉਹਦੀ ਵੀ ਕਰਨੀ ਹੈ। ਸੋ ਇਸ ਤੋਂ ਇਲਾਵਾ ਜਿਹੜਾ ਲੈਂਡ ਪੂਲਿੰਗ ਪਾਲਿਸੀ ਜਿਹਨੂੰ ਲੈ ਕੇ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਵਿਰੋਧ ਜਤਾਇਆ ਜਾ ਰਿਹਾ ਸੀ ਕਿਸਾਨ ਜਥੇਬੰਦੀਆਂ ਵੱਲੋਂ ਤੇ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ, ਉਸ ਲੈਂਡ ਪੂਲਿੰਗ ਪਾਲਿਸੀ ਨੂੰ ਪੰਜਾਬ ਸਰਕਾਰ ਨੇ ਕੱਲ੍ਹ ਵਾਪਸ ਲੈਣ ਦਾ ਐਲਾਨ ਕੀਤਾ। ਸੋ ਗੱਲਬਾਤ ਇਹਦੇ ਉੱਤੇ ਵੀ ਕਰਾਂਗੇ। ਤੇ ਇਸ ਤੋਂ ਇਲਾਵਾ ਜਿਹੜਾ ਸੁਪਰੀਮ ਕੋਰਟ ਨੇ ਐਨ ਸੀ ਆਰ ਦੇ ਵਿੱਚ ਜਿੰਨੇ ਅਵਾਰਾ ਕੁੱਤੇ ਨੇ ਉਹਨਾਂ ਨੂੰ ਫੜ ਕੇ ਰੈਸਕਿਊ ਕਰਕੇ ਸੋ ਸ਼ੈਲਟਰ ਹੋਮ ਦੇ ਵਿੱਚ ਰੱਖਣ ਦੇ ਕਿਉਂ ਨਿਰਦੇਸ਼ ਦਿੱਤੇ ਨੇ, ਤੇ ਇਹਦੇ ਉੱਤੇ ਵੀ ਗੱਲਬਾਤ ਜਿਹੜੀ ਆਪਾਂ ਅੱਗੇ ਚੱਲ ਕੇ ਨਾਲ ਦੀ ਨਾਲ ਕਰਾਂਗੇ। ਕੁਝ ਹੋਰ ਅਹਿਮ ਮੁੱਦਿਆਂ ਦੇ ਉੱਤੇ ਚਰਚਾ ਕਰਨੀ ਹੈ, ਕੁਝ ਹੋਰ ਨਵੀਆਂ ਖਬਰਾਂ ਜਿਹੜੀਆਂ ਨੇ ਉਹ ਦਸਤਕ ਦੇ ਰਹੀਆਂ ਨੇ, ਗੱਲਬਾਤ ਉਹਨਾਂ ਦੇ ਉੱਤੇ ਕਰਦੇ ਹਾਂ। ਤੇ ਨਾਲ ਦੀ ਨਾਲ ਤੁਹਾਨੂੰ ਸੱਦਾ, ਜਿੰਨੇ ਵੀ ਦਰਸ਼ਕ ਸਰੋਤੇ ਸਾਡੇ ਨਵੇਂ ਜੁੜੇ ਹੋ, ਸਭ ਨੂੰ ਬੇਨਤੀ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਔਰ ਜਿੰਨੇ ਵੀ ਚੈਨਲ ਦੇ ਉੱਤੇ ਇਸ ਟਾਈਮ ਤੁਸੀਂ ਜੁੜ ਚੁੱਕੇ ਹੋ, ਸਾਰੇ ਡਬਲ ਟੈਪ ਕਰਕੇ ਇਸ ਚੱਲਦੇ ਪ੍ਰੋਗਰਾਮ ਨੂੰ ਲਾਈਕ ਕਰਨ ਦੀ ਖੇਚਲ ਜ਼ਰੂਰ ਕਰਿਓ, ਤਾਂ ਕਿ ਸਾਨੂੰ ਪਤਾ ਲੱਗੇ ਵੀ ਤੁਸੀਂ ਕਿੰਨਾ ਕੁ ਪਿਆਰ ਕਰਦੇ ਹੋ ਮੀਡੀਆ ਆਪਣਾ ਪੰਜਾਬ ਨੂੰ। ਤੁਹਾਡਾ ਪਿਆਰ ਹੀ ਹੈ ਕਿ ਅੱਜ ਮੀਡੀਆ ਆਪਣਾ ਪੰਜਾਬ ਦੁਨੀਆ ਦੇ ਵਿੱਚ ਹਰ ਕੋਨੇ ਦੇ ਵਿੱਚ ਦੇਖਿਆ ਜਾ ਰਿਹਾ ਹੈ। ਸੋ ਹਰ ਮੁਲਕ ਦੇ ਵਿੱਚੋਂ ਸਾਡੇ ਸਬਸਕ੍ਰਾਈਬਰ ਨੇ, ਸਾਡੇ ਤੁਸੀਂ ਦਰਸ਼ਕ ਸਾਡੇ ਨਾਲ ਜੁੜੇ ਹੋਏ ਹੋ, ਇਸ ਗੱਲ ਦਾ ਮਾਣ ਹੈ। ਸੁਹਿਰਦ ਲੋਕਾਂ ਦੀ ਸੁਹਿਰਦ ਲੋਕਾਂ ਦਾ ਇੱਕ ਪਰਿਵਾਰ ਹੈ, ਸੂਝਵਾਨ ਲੋਕਾਂ ਦਾ ਇੱਕ ਵੱਡਾ ਪਰਿਵਾਰ ਜਿਹੜਾ ਮੀਡੀਆ ਆਪਣਾ ਪੰਜਾਬ ਦੇ ਨਾਲ ਜੁੜਿਆ। ਸੋ ਮੈਂ ਧੰਨਵਾਦੀ ਹਾਂ ਸਾਡੇ ਸਾਰੇ ਦਰਸ਼ਕਾਂ ਦਾ ਜਿਹੜੇ ਸਮੇਂ-ਸਮੇਂ ਦੇ ਉੱਤੇ ਆਪਣੀ ਰਾਏ ਮਸ਼ਵਰੇ ਸਾਡੇ ਤੱਕ ਭੇਜਦੇ ਰਹਿੰਦੇ ਨੇ। ਸੋ ਚੱਲੀਏ ਆਪਾਂ ਆਪਣੀਆਂ ਖਬਰਾਂ ਵੱਲ। ਸੋ ਸ਼ੁਰੂਆਤ ਕਰਦੇ ਹਾਂ ਆਪਾਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਵਿਰੋਧ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਹੋ ਰਿਹਾ ਸੀ। ਇਸ ਚੀਜ਼ ਨੂੰ ਦੇਖਦੇ ਹੋਏ ਸਰਕਾਰ ਨੇ ਜਿਹੜਾ ਇਸ ਪਾਲਿਸੀ ਨੂੰ ਵਾਪਸ ਲੈਣ ਦਾ ਕੱਲ੍ਹ ਐਲਾਨ ਕਰ ਦਿੱਤਾ ਤੇ ਮੁੱਖ ਸਕੱਤਰ ਵੱਲੋਂ ਜਾਰੀ ਇੱਕ ਪੱਤਰ ਦੇ ਅਨੁਸਾਰ ਇਸ ਜਿਹੜੀ ਹੈ ਲੈਂਡ ਪੂਲਿੰਗ ਪਾਲਿਸੀ ਨੂੰ ਪੰਜਾਬ ਸਰਕਾਰ ਨੇ ਵਾਪਸ ਲੈ ਲਿਆ। ਸੋ ਇਸ ਚੀਜ਼ ਦਾ ਚੁਫੇਰਿਓਂ ਸਵਾਗਤ ਵੀ ਹੋਇਆ, ਕਿਸਾਨ ਜਥੇਬੰਦੀਆਂ ਨੇ, ਕਿਸਾਨ ਆਗੂਆਂ ਨੇ ਇਸ ਚੀਜ਼ ਦਾ ਸਵਾਗਤ ਕੀਤਾ ਕਿ ਚੰਗਾ ਫੈਸਲਾ ਸਰਕਾਰ ਦਾ ਜੇਕਰ ਉਹਨਾਂ ਨੇ ਇਹ ਪਾਲਿਸੀ ਵਾਪਸ ਲੈ ਲਈ ਹੈ। ਸੋ ਦੂਜੇ ਪਾਸੇ ਇਹ ਮਾਮਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੀ, ਜਿੱਥੇ ਚਾਰ ਹਫ਼ਤਿਆਂ ਦੀ ਰੋਕ ਲੱਗੀ ਹੋਈ ਸੀ ਇਸ ਮਾਮਲੇ ਦੇ ਉੱਤੇ, ਤੇ ਅਦਾਲਤ ਨੇ ਕਾਫੀ ਸਖਤ ਟਿੱਪਣੀਆਂ ਕੀਤੀਆਂ ਸੀ ਇਸ ਮਾਮਲੇ ਦੇ ਵਿੱਚ ਔਰ ਇੱਥੋਂ ਤੱਕ ਵੀ ਕਿਹਾ ਸੀ ਅਦਾਲਤ ਨੇ ਵੀ ਜੇਕਰ ਤੁਸੀਂ ਇਹਦੇ ਬਾਰੇ ਜਾਂ ਤਾਂ ਸਾਨੂੰ ਇਹਦੇ ਫਾਇਦੇ ਦੱਸੋ, ਇਹਦੇ ਕੀ ਕੀ ਫਾਇਦੇ ਨੇ। ਸੋ ਜਿਹੜੀਆਂ ਕੁਝ ਸ਼ੰਕਾਵਾਂ ਮਾਣਯੋਗ ਅਦਾਲਤ ਨੇ ਇਹਦੇ ਉੱਤੇ ਚੁੱਕੇ ਸੀ, ਸਵਾਲ ਚੁੱਕੇ ਸੀ, ਸੋ ਸਮਾਂ ਦਿੱਤਾ ਸੀ ਪੰਜਾਬ ਸਰਕਾਰ ਨੂੰ ਆਪਣਾ ਪੱਖ ਰੱਖਣ ਦਾ। ਸੋ ਨਾਲ ਉਹਨਾਂ ਨੇ ਕਿਹਾ ਸੀ ਵੀ ਜਾਂ ਤਾਂ ਤੁਸੀਂ ਇਹਨੂੰ ਰੱਦ ਕਰ ਦਿਓ ਜਾਂ ਅਸੀਂ ਇਹਨੂੰ ਰੱਦ ਕਰ ਦਈਏ। ਸੋ ਇਸ ਤਰ੍ਹਾਂ ਦੀਆਂ ਕੁਝ ਤਲਖ ਟਿੱਪਣੀਆਂ ਜਿਹੜੀਆਂ ਮਾਣਯੋਗ ਅਦਾਲਤ ਵੱਲੋਂ ਇਹਦੇ ਉੱਤੇ ਕੀਤੀਆਂ ਗਈਆਂ ਸੀ ਔਰ ਰੀਹੈਬਿਲਿਟੇਸ਼ਨ ਵਾਸਤੇ ਮੁੜ ਵਸੇਵੇ ਦਾ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ, ਜਿਹੜੇ ਲੋਕ ਇੱਥੋਂ ਹਟਾਉਣੇ ਨੇ ਇਸ ਇਹਨਾਂ ਜ਼ਮੀਨਾਂ ਦੇ ਵਿੱਚੋਂ ਜਿਨ੍ਹਾਂ ਤੋਂ ਇਹ ਜ਼ਮੀਨਾਂ ਲਈਆਂ ਜਾਣੀਆਂ ਨੇ, ਕਿਉਂਕਿ ਇਹ ਜ਼ਮੀਨ ਅਗਰ ਜਿਹੜੀ ਪ ਆਪਣੇ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਟੋਟਲ ਜ਼ਮੀਨ ਜਿਹੜੀ ਪੂਰੇ ਪੰਜਾਬ ਦੇ ਵਿੱਚੋਂ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਜਿਹੜੀ ਆ ਲੈਣੀ ਸੀ ਜ਼ਮੀਨ ਇਹ, ਸੋ ਇਹਦੇ ਨਾਲ ਵੱਡੇ ਪੱਧਰ ਦੇ ਉੱਤੇ ਲੋਕਾਂ ਨੇ ਇੱਥੋਂ ਇਹਨਾਂ ਦਾ ਉਜਾੜਾ ਹੋਣਾ ਸੀ। ਸੋ ਜਿੰਨੇ ਵੀ ਲੋਕ ਇੱਥੋਂ ਉੱਠਣੇ ਸੀ ਉਹਨਾਂ ਨੂੰ ਕਿੱਥੇ ਵਸਾਉਣਾ ਤੇ ਨਾਲ ਕਿਉਂਕਿ ਇਕੱਲਾ ਇਹ ਨਹੀਂ ਕਿ ਜ਼ਿਮੀਂਦਾਰੀ ਇਹਦੇ ਨਾਲ ਪ੍ਰਭਾਵਿਤ ਹੁੰਦੇ, ਇਹਦੇ ਨਾਲ ਮਜ਼ਦੂਰ ਵਰਗ ਅਤੇ ਪੇਂਡੂ ਵਰਗ ਜਿਹੜਾ, ਕਿਉਂਕਿ ਸੱਤਰ ਅੱਸੀ ਪਰਸੈਂਟ ਜਿਹੜਾ ਵਰਗ ਆ ਸਾਡਾ ਅੱਜ ਵੀ ਅਸੀਂ ਖੇਤੀ ਦੇ ਉੱਤੇ ਨਿਰਭਰ ਹਾਂ। ਸੋ ਇਸ ਕਰਕੇ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਉਜਾੜਾ ਹੋਣਾ ਸੀ। ਸੋ ਮਾਣਯੋਗ ਅਦਾਲਤ ਨੇ ਪੰਜਾਬ ਸਰਕਾਰ ਨੂੰ ਪੁੱਛਿਆ ਸੀ ਕਿ ਉਹਨੂੰ ਸਾਂਭਣ ਵਾਸਤੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਨੇ ਔਰ ਇਸੇ ਤਰ੍ਹਾਂ ਵਾਤਾਵਰਨ ਨੂੰ ਲੈ ਕੇ ਅਦਾਲਤ ਚਿੰਤਤ ਸੀ, ਕਿਉਂਕਿ ਵੱਡੇ ਪੱਧਰ ਦੇ ਉੱਤੇ ਰੁੱਖਾਂ ਦੀ ਵੀ ਕਟਾਈ ਹੋਣੀ ਸੀ। ਬੇਸ਼ੱਕ ਸਰਕਾਰ ਇਹ ਉੱਥੇ ਤਰਕ ਰੱਖ ਸਕਦੀ ਸੀ ਕਿ ਜਿਹੜੀਆਂ ਨਵੀਆਂ ਅਰਬਨ ਸਟੇਟਸ ਬਣਾਵਾਂਗੇ ਉਹਦੇ ਵਿੱਚ ਗ੍ਰੀਨ ਬੈਲਟ ਹੋਏਗੀ, ਦਰਖਤ ਲਗਾਏ ਜਾਣਗੇ, ਪਰ ਉਹ ਦਰਖਤ ਦੋ ਚਾਰ ਸਾਲ ਦਸ ਸਾਲ ਬਾਅਦ ਜਾ ਕੇ ਉਹਨਾਂ ਨੇ ਕੰਮ ਕਰਨਾ ਸੀ ਆਪਣਾ, ਪਰ ਵੱਡੇ ਪੱਧਰ ਦੇ ਉੱਤੇ ਦਰਖਤਾਂ ਦੀ ਕਟਾਈ ਜਿਹੜੀ ਹੈ ਉਹ ਹੋਣੀ ਸੀ। ਅਤੇ ਸਾਰਾ ਸਰਕਾਰ ਨੂੰ ਇਹ ਵੀ ਪੁੱਛਿਆ ਗਿਆ ਕਿ ਜਿਹੜੀ ਪਾਲਿਸੀ ਬਣਾਈ ਗਈ ਹੈ ਕਿਹੜਾ ਡਿਮਾਂਡ ਸਰਵੇ ਹੈ। ਸੋ ਬੜਾ ਕੁਛ ਹੋਇਆ, ਬੜੇ ਸਵਾਲ ਸੀ ਜਿਨ੍ਹਾਂ ਦੇ ਜਵਾਬ ਮਾਣਯੋਗ ਅਦਾਲਤ ਦੇ ਵਿੱਚ ਸਰਕਾਰ ਨੇ ਦੇਣੇ ਸੀ। ਪਰ ਲੋਕ ਹਿੱਤ ਦੇ ਵਿੱਚ ਮੈਂ ਕਹੂੰਗਾ ਕਿ ਪੰਜਾਬ ਸਰਕਾਰ ਦਾ ਇਹ ਵਧੀਆ ਫੈਸਲਾ ਹੈ, ਚੰਗਾ ਫੈਸਲਾ, ਕਿਉਂਕਿ ਅਸੀਂ ਵੀ ਸਮੇਂ-ਸਮੇਂ 'ਤੇ ਗੱਲ ਕਹਿੰਦੇ ਆਏ ਹਾਂ ਕਿ ਜੇਕਰ ਲੋਕ ਹੀ ਨਹੀਂ ਚਾਹੁੰਦੇ, ਕਿਸਾਨ ਨਹੀਂ ਚਾਹੁੰਦੇ, ਤਾਂ ਸਰਕਾਰਾਂ ਨੂੰ ਹੱਠ ਧਰਮੀ ਨਹੀਂ ਕਰਨੀ ਚਾਹੀਦੀ। ਸੋ ਆਪਾਂ ਪਿੱਛੇ ਤਿੰਨ ਖੇਤੀ ਕਾਨੂੰਨ ਦੇਖੇ ਸੀ ਜਿਹੜੇ ਉਸ ਸਮੇਂ ਕੇਂਦਰ ਸਰਕਾਰ ਨੇ ਵਾਪਸ ਲਏ ਸੀ, ਕਿਉਂਕਿ ਲੋਕਾਂ ਦੇ ਰੋਹ ਅੱਗੇ ਵਾਪਸ ਲਏ ਸੀ। ਜਿਨ੍ਹਾਂ ਲੋਕਾਂ ਲਈ ਉਹ ਕਾਨੂੰਨ ਬਣਾਏ ਗਏ ਸੀ ਉਹ ਲੋਕ ਹੀ ਉਹਨਾਂ ਕਾਨੂੰਨਾਂ ਨੂੰ ਨਹੀਂ ਸੀ ਪਸੰਦ ਕਰਦੇ। ਸੋ ਕੁੱਲ ਮਿਲਾ ਕੇ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਹੁਣ ਪੰਜਾਬ ਸਰਕਾਰ ਨੇ ਵਾਪਸ ਲੈ ਲਿਆ। ਕਿਸਾਨਾਂ ਵੱਲੋਂ, ਸਿਆਸੀ ਜਥੇਬੰਦੀਆਂ ਵੱਲੋਂ ਜਿਹੜੀਆਂ ਵਿਰੋਧੀ ਧਿਰ ਦੇ ਵਿੱਚ ਨੇ ਪੰਜਾਬ ਦੇ ਵਿੱਚ ਇਸ ਟਾਈਮ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਹੈ, ਬੀਜੇਪੀ ਨੇ ਵੀ ਆਪਣਾ ਅੰਦੋਲਨ ਵਿੱਢਣ ਦੀ ਤਿਆਰੀ ਜਿਹੜੀ ਆ ਉਹ ਕਰ ਲਈ ਸੀ। ਸੰਯੁਕਤ ਕਿਸਾਨ ਮੋਰਚਾ ਤੇ ਕਿਸਾਨ ਜਥੇਬੰਦੀਆਂ ਵੱਡੇ ਪੱਧਰ ਦੇ ਉੱਤੇ ਇਸ ਚੀਜ਼ ਦਾ ਵਿਰੋਧ ਵੀ ਕਰ ਰਹੀਆਂ ਸੀ। ਸੋ ਕੁੱਲ ਮਿਲਾ ਕੇ ਹੁਣ ਇਹ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਪੰਜਾਬ ਸਰਕਾਰ ਨੇ ਲੈ ਲਿਆ, ਇਹਨੂੰ ਚਫੇਰਿਓਂ ਇਹਦੀ ਸ਼ਲਾਘਾ ਹੀ ਹੋ ਰਹੀ ਹੈ। ਸੋ ਅੱਛਾ ਫੈਸਲਾ ਅਸੀਂ ਇਸ ਚੀਜ਼ ਨੂੰ ਕਹਿ ਸਕਦੇ ਹਾਂ। ਬਾਕੀ ਇਹਦੇ ਵਿੱਚੋਂ ਹੋਰ ਕੀ ਕੁਝ ਨਿਕਲ ਕੇ ਆਉਂਦਾ ਆਉਣ ਵਾਲੇ ਦਿਨਾਂ ਦੇ ਵਿੱਚ, ਉਹ ਹੁਣ ਸਮਾਂ ਦੱਸੇਗਾ, ਕਿਉਂਕਿ ਇਹਦੇ ਨਾਲ ਜਿਹੜਾ ਖਾਸ ਤੌਰ ਦੇ ਉੱਤੇ ਜਿੱਥੇ ਇਹ ਲੋਕ ਬਾਹਰੋਂ ਸਰਕਾਰ ਨੂੰ ਘੇਰ ਰਹੇ ਸੀ, ਖਾਸ ਤੌਰ ਦੇ ਉੱਤੇ ਕਿਸਾਨ ਵਰਗ ਹੀ ਜ਼ਿਆਦਾ ਇਹਦੇ ਨਾਲ ਖੁਸ਼ ਨਹੀਂ ਸੀਗਾ। ਸੋ ਜਿੱਥੇ ਬਾਹਰੋਂ ਸਰਕਾਰ ਘਿਰਦੀ ਨਜ਼ਰ ਆ ਰਹੀ ਸੀ, ਸਰਕਾਰ ਦੇ ਅੰਦਰੋਂ ਵੀ ਵੱਡੇ ਪੱਧਰ ਦੇ ਉੱਤੇ ਵਿਰੋਧ ਹੋਇਆ। ਬਹੁਤ ਸਾਰੇ ਲੋਕਾਂ ਨੇ ਅਸਤੀਫੇ ਦਿੱਤੇ ਸਰਕਾਰ ਵੱਲੋਂ ਦਿੱਤੇ ਹੋਏ ਅਹੁਦਿਆਂ ਤੋਂ, ਤੇ ਕੁਝ ਨਾਰਾਜ਼ਗੀਆਂ ਜਿਹੜੇ ਨੇ ਵਿੱਚੋਂ ਇਹ ਵੀ ਪਤਾ ਲੱਗਿਆ ਵੀ ਕੁਝ ਐਮ ਐਲ ਏਜ਼ ਵੀ ਜਿਹੜੇ ਪੰਜਾਬ ਸਰਕਾਰ ਦੇ ਉਹ ਵੀ ਨਾਰਾਜ਼ ਸੀ, ਪਰ ਪਾਰਟੀ ਨਾਲ ਬੱਝੇ ਹੋਣ ਕਾਰਨ ਉਹ ਬੇਸ਼ੱਕ ਖੁੱਲ੍ਹ ਕੇ ਨਹੀਂ ਸੀ ਬੋਲ ਰਹੇ, ਪਰ ਕੁੱਲ ਮਿਲਾ ਕੇ ਸਾਰਿਆਂ ਨੇ ਸੁੱਖ ਦਾ ਸਾਹ ਲਿਆ ਇਹਦੇ ਨਾਲ। ਤੇ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਹੋਰ ਵੱਡਾ ਅੰਦੋਲਨ ਵੀ ਸ਼ੁਰੂ ਹੋ ਸਕਦਾ ਸੀ, ਜਿਹਦੇ ਸੰਕੇਤ ਜਿਹੜੇ ਆ ਉਹ ਸਾਰੀਆਂ ਪਾਰਟੀਆਂ ਦੇ ਚੁੱਕੀਆਂ ਨੇ। ਅਕਾਲੀ ਦਲ ਨੇ ਤਾਂ ਆਪਣਾ ਜਿਹੜਾ ਆ ਉਹ ਸ਼ੁਰੂ ਵੀ ਕੀਤਾ ਹੋਇਆ ਸੀ। ਕੱਲ੍ਹ ਵੀ ਉਹਨਾਂ ਨੇ ਪਟਿਆਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਆਪਣਾ ਜਿਹੜਾ ਇੱਕ ਪ੍ਰੋਟੈਸਟ ਦਰਜ ਕਰਵਾਇਆ। ਸੋ ਉੱਥੇ ਉਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਨੂੰ ਵੀ ਇੱਕ ਮੁੱਦੇ ਦੇ ਤੌਰ ਦੇ ਉੱਤੇ ਉੱਥੇ ਰੱਖਿਆ ਸੀ। ਸੋ ਇਸੇ ਤਰ੍ਹਾਂ ਵੱਖ-ਵੱਖ ਸਿਆਸੀ ਪਾਰਟੀਆਂ, ਕਾਂਗਰਸ ਹੈ, ਉਹ ਵੀ ਵੱਡੇ ਪੱਧਰ ਦੇ ਉੱਤੇ ਇਸ ਚੀਜ਼ ਦਾ ਵਿਰੋਧ ਕਰ ਰਹੀ ਸੀ। ਸੋ ਹੁਣ ਇੱਕ ਮੁੱਦਾ ਸੀ ਜਿਹੜਾ ਇਹਨਾਂ ਸਿਆਸੀ ਪਾਰਟੀਆਂ ਦੇ ਕੋਲੇ। ਸੋ ਮੈਂ ਸਮਝਦਾ ਕਿ ਇਸ ਤੋਂ ਬਾਅਦ ਇਹ ਮੁੱਦਾ ਜਿਹੜਾ ਹੁਣ ਇਹ ਆਪਣੇ ਆਪ ਦੇ ਵਿੱਚ ਖਤਮ ਹੋ ਗਿਆ। ਸੋ ਬਾਕੀ ਪੰਜਾਬ ਦੇ ਜਿਹੜੇ ਮੁੱਦੇ ਨੇ ਉਹਨਾਂ ਦੇ ਉੱਤੇ ਕੇਂਦਰਿਤ ਹੋ ਕੇ ਹੁਣ ਇਹ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਪੰਜਾਬ ਦੇ ਪੰਜਾਬੀਆਂ ਦੇ ਭਲੇ ਦੇ ਲਈ ਇਹ ਲੋਕ ਕੰਮ ਕਰਦੇ ਸਾਨੂੰ ਨਜ਼ਰ ਆਉਣਗੇ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਪਾਲਿਸੀ ਨੂੰ ਜਿਹੜੀ ਹੈ ਵਾਪਸ ਜਿਸ ਤਰੀਕੇ ਨਾਲ ਲਿਆ ਗਿਆ, ਕਈ ਜਗ੍ਹਾ ਦੀ ਇਹ ਵੀ ਚਰਚਾ ਚੱਲ ਰਹੀ ਹੈ ਕਿਉਂਕਿ ਕੈਬਨਿਟ ਦੇ ਵਿੱਚੋਂ ਪਾਸ ਕਰਕੇ ਇਸ ਪਾਲਿਸੀ ਨੂੰ ਲਾਗੂ ਕੀਤਾ ਗਿਆ। ਸੋ ਹੁਣ ਇਹ ਮੁੱਖ ਸਕੱਤਰ ਦੇ ਸਾਈਨਾਂ ਦੇ ਨਾਲ ਅਗਰ ਇਹ ਵਾਪਸ ਜਾਂਦੀ ਹੈ, ਸੋ ਇਹਦੇ ਉੱਤੇ ਜਿਹੜੀ ਹੈ ਕਾਨੂੰਨੀ ਪੱਖ ਇਹਦਾ ਕੀ ਹੈ, ਇਹਦੇ ਉੱਤੇ ਵੀ ਚਰਚਾ ਜਿਹੜੀ ਆ ਉਹ ਛਿੜੀ ਹੋਈ ਆ। ਸੋ ਹੁਣ ਦੇਖਦੇ ਹਾਂ ਪੰਜਾਬ ਸਰਕਾਰ ਇਹਨੂੰ ਵਿਧੀਵਤ ਤਰੀਕੇ ਦੇ ਨਾਲ ਕਿਸ ਤਰ੍ਹਾਂ ਇਹਦਾ ਇਹਨੂੰ ਵਾਪਸ ਲੈਂਦੀ ਹੈ। ਸੋ ਕੁੱਲ ਮਿਲਾ ਕੇ ਅਗਰ ਪੱਤਰ ਵਿਹਾਰ ਦੇ ਨਾਲ, ਅਗਰ ਮੁੱਖ ਸਕੱਤਰ ਦੇ ਲੈਟਰ ਦੇ ਨਾਲ ਹੀ ਇਹ ਪਾਲਿਸੀ ਵਾਪਸ ਹੋਣੀ ਹੈ, ਤਾਂ ਪੰਜਾਬ ਸਰਕਾਰ ਨੇ ਇਹ ਚੰਗਾ ਫੈਸਲਾ ਲੈ ਲਿਆ। ਸੋ ਹੁਣ ਅਗਲੀ ਗੱਲ ਕਰੀਏ ਕੱਲ੍ਹ ਬਣੇ ਨਵੇਂ ਅਕਾਲੀ ਦਲ ਦੀ, ਤੇ ਜਿਹੜਾ ਕਿ ਭਰਤੀ ਕਮੇਟੀ ਵੱਲੋਂ, ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਪਿਛਲੇ ਦਿਨੀ ਪੰਜਾਬ ਤੇ ਦੇਸ਼ ਦੇ ਹੋਰ ਵੱਖ-ਵੱਖ ਕੋਨਿਆਂ 'ਚ ਪੰਜਾਬੀਆਂ ਨੂੰ, ਸਿੱਖਾਂ ਨੂੰ ਇਸ ਪਾਰਟੀ ਦੇ ਨਾਲ ਜੋੜ ਕੇ ਮੈਂਬਰਸ਼ਿਪ ਦੇ ਕੇ ਵੱਡੇ ਪੱਧਰ ਦੇ ਉੱਤੇ ਡੈਲੀਗੇਟ ਚੁਣੇ ਗਏ। ਕੱਲ੍ਹ ਪੰਜ ਸੌ ਡੈਲੀਗੇਟਾਂ ਦੀ ਹਾਜ਼ਰੀ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਨਵੇਂ ਅਕਾਲੀ ਦਲ ਦਾ ਪ੍ਰਧਾਨ ਚੁਣ ਲਿਆ ਗਿਆ। ਸੋ ਬਹੁਤ ਸਾਰੀਆਂ ਚੁਣੌਤੀਆਂ ਨੂੰ ਨਾਲ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਇਸ ਅਕਾਲੀ ਦਲ ਦੀ ਪ੍ਰਧਾਨਗੀ ਨੂੰ ਕਬੂਲ ਲਿਆ। ਸੋ ਉਹਨਾਂ ਨੇ ਆਪਣੀ ਪਹਿਲੀ ਪ੍ਰੈਸ ਕਾਨਫਰੰਸ ਦੇ ਵਿੱਚ ਹੀ ਪੰਜਾਬ ਦੀਆਂ ਮੰਗਾਂ ਵੱਲ, ਜਿਹੜਾ ਕਿ ਅਕਾਲੀ ਦਲ ਦੀਆਂ ਮੁੱਖ ਮੰਗਾਂ ਹੁਣ ਤੱਕ ਰਹੀਆਂ ਨੇ, ਬੇਸ਼ੱਕ ਉਹਨਾਂ ਦੇ ਉੱਤੇ ਕਿੰਨਾ ਕੁ ਕੰਮ ਕੀਤਾ ਅਕਾਲੀ ਦਲ ਨੇ ਉਹ ਤੁਹਾਡੇ ਸਾਡੇ ਸਭ ਦੇ ਸਾਹਮਣੇ ਆ। ਪਾਣੀਆਂ ਦੇ ਮੁੱਦੇ ਜਿਉਂਦੇ ਤਿਉਂ ਖੜ੍ਹੇ ਨੇ। ਚੰਡੀਗੜ੍ਹ ਤੇ ਪੰਜਾਬੀ ਬੋਲਦੇ ਇਲਾਕੇ ਇਹ ਪ੍ਰਮੁੱਖ ਏਜੰਡੇ ਦੇ ਉੱਤੇ ਹੁੰਦੇ ਸੀ ਅਕਾਲੀ ਦਲ ਦੇ, ਤੇ ਜਿਹੜਾ ਨਵਾਂ ਹੁਣ ਅਕਾਲੀ ਦਲ ਬਣਿਆ, ਮੰਗਾਂ ਇਹਨਾਂ ਨੇ ਵੀ ਇਹ ਵੀ ਨਾਲ ਰੱਖੀਆਂ ਨੇ ਜਿੱਥੇ ਹੋਰ ਮੰਗਾਂ ਦਾ ਜ਼ਿਕਰ ਕੀਤਾ। ਸੋ ਕੁੱਲ ਮਿਲਾ ਕੇ ਗਿਆਨੀ ਹਰਪ੍ਰੀਤ ਸਿੰਘ ਨੇ ਕੱਲ੍ਹ ਆਪਣੀ ਜਿਹੜੀ ਇੱਕ ਜਿਹੜੀ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ ਵਿੱਚ ਇੱਕ ਜਿਹੜੀ ਗੱਲ ਬੜੀ ਅਹਿਮ ਕੀਤੀ ਹੈ। ਉਹ ਕਹਿੰਦੇ ਜਿਹੜਾ ਅਕਾਲੀ ਦਲ ਦੇ ਕੋਲੇ ਜਿਹੜੇ ਆ ਤਿੰਨ ਧਿਰੀ ਸਹਾਰੇ ਜਿਹੜੇ ਬਚੇ ਹੋਏ ਨੇ, ਕਹਿੰਦੇ ਉਹ ਵੀ ਵਾਪਸ ਲੈ ਲਾਂਗੇ। ਜਿਹੜੇ ਤਿੰਨ ਟਾਇਰ ਅਕਾਲੀ ਦਲ ਦੇ ਕੋਲੇ ਬਚੇ ਹੋਏ ਨੇ, ਕਹਿੰਦੇ ਉਹਨਾਂ ਨੂੰ ਵਾਪਸ ਲਵਾਂਗੇ। ਉਹਨਾਂ ਤਿੰਨ ਟਾਇਰਾਂ ਦਾ ਉਹਨਾਂ ਨੇ ਜ਼ਿਕਰ ਕੀਤਾ, ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਇੱਕ ਅਕਾਲੀ ਦਲ ਦਾ ਚੋਣ ਨਿਸ਼ਾਨ ਅਤੇ ਤੀਜਾ ਅਕਾਲੀ ਦਲ ਦਾ ਦਫ਼ਤਰ ਜਿਹੜਾ ਕਹਿੰਦੇ ਇਹਨੂੰ ਵੀ ਅਸੀਂ ਵਾਪਸ ਆਪਣੇ ਨਵਾਂ ਅਕਾਲੀ ਦਲ ਇਹਨੂੰ ਲਵੇਗਾ। ਸੋ ਹੁਣ ਇਸ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਕਿੰਨਾ ਕੁ ਹੁੰਗਾਰਾ ਮਿਲਦਾ ਅਤੇ ਕੀ ਇਹ ਰਵਾਇਤੀ ਪਾਰਟੀਆਂ ਦਾ ਬਦਲ ਇਹ ਅਕਾਲੀ ਦਲ ਬਣ ਸਕਦਾ, ਇਹ ਹੁਣ ਸਮਾਂ ਦੱਸੇਗਾ, ਕਿਉਂਕਿ ਇਸ ਦੀ ਲੀਡਰਸ਼ਿਪ ਨੇ ਕੱਲ੍ਹ ਜਿਹੜਾ ਫੈਸਲਾ ਲਿਆ, ਇਹ ਮੈਂ ਸਮਝਦਾ ਬੜੀ ਸੂਝ-ਬੂਝ ਵਾਲਾ ਇੱਕ ਇਹਨੂੰ ਫੈਸਲੇ ਨੂੰ ਇਹਨੂੰ ਦੇਖਿਆ ਜਾ ਸਕਦਾ। ਬਹੁਤ ਸਾਰੇ ਜਿਹੜੇ ਬੁੱਧੀਜੀਵੀ ਨੇ ਉਹਨਾਂ ਦੀ ਨਜ਼ਰ ਦੇ ਵਿੱਚ ਵੀ ਜ਼ਿਆਦਾਤਰ ਨੇ ਇਸ ਫੈਸਲੇ ਦੀ ਸ਼ਲਾਘਾ ਕੀਤੀ ਹੈ। ਔਰ ਦੂਜੇ ਪਾਸੇ ਹਰਪ੍ਰੀਤ ਸਿੰਘ ਉਹਨਾਂ ਦਾ ਕਹਿਣਾ ਹੈ ਕਿ ਇੱਕ ਪਰਿਵਾਰ ਦਾ ਜਿਹੜਾ ਕਬਜ਼ਾ ਸੀ ਅਕਾਲੀ ਦਲ ਦੇ ਉੱਤੇ, ਉਹ ਲੰਬੇ ਸਮੇਂ ਤੋਂ ਉਹਨੂੰ ਤੋੜਨ ਦੀ ਅਸੀਂ ਇਹ ਜਿਹੜੀ ਕੋਸ਼ਿਸ਼ ਦੇ ਵਿੱਚ ਕਾਮਯਾਬ ਹੋਏ ਹਾਂ ਸੰਗਤ ਦੇ ਸਹਿਯੋਗ ਦੇ ਨਾਲ। ਦੂਜੇ ਪਾਸੇ ਅਕਾਲੀ ਦਲ ਵੱਲੋਂ ਵੀ, ਅਕਾਲੀ ਦਲ ਬਾਦਲ ਵੱਲੋਂ ਕਹਾਂਗੇ ਹੁਣ ਅਸੀਂ, ਕਿਉਂਕਿ ਅਕਾਲੀ ਦਲ ਹੁਣ ਹੋਰ ਵੀ ਬਹੁਤ ਸਾਰੇ ਨੇ, ਹੁਣ ਨਾਮ ਲੈ ਕੇ ਹੀ ਇਹਨਾਂ ਦਾ ਚੱਲਣਾ ਪੈਣਾ ਸਾਨੂੰ। ਸੋ ਹਾਲ ਦੀ ਘੜੀ ਇਹਨਾਂ ਨੂੰ ਨਵਾਂ ਅਕਾਲੀ ਦਲ ਕਵਾਂਗੇ ਅਤੇ ਦੂਜੇ ਪਾਸੇ ਜਿਹੜਾ ਆ ਅਕਾਲੀ ਦਲ ਬਾਦਲ ਹੈ, ਅਕਾਲੀ ਦਲ ਜਾਂ ਅੰਮ੍ਰਿਤਸਰ ਆ ਜਿਹੜਾ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਅਗਵਾਈ ਕਰ ਰਿਹਾ, ਅਤੇ ਆਪਣੇ ਅੰਮ੍ਰਿਤਪਾਲ ਸਿੰਘ ਹੋਣੀ ਜਿਹੜੇ ਅਕਾਲੀ ਦਲ ਵਾਰਸ ਪੰਜਾਬ ਦੇ ਉਹਨਾਂ ਦਾ। ਸੋ ਇਸ ਕਰਕੇ ਹੁਣ ਇਹ ਨਾਮ ਦੇ ਨਾਲ ਹੀ ਸੰਬੋਧਿਤ ਕਰਿਆ ਜਾਣਾ। ਅਸਲੀ ਸਾਰੇ ਹੀ ਆਪਣੇ ਆਪ ਨੂੰ ਕਹਿੰਦੇ ਨੇ ਵੀ ਅਸੀਂ ਅਸਲੀ ਹਾਂ। ਸੋ ਕੁੱਲ ਮਿਲਾ ਕੇ ਹੁਣ ਜਿਹੜਾ ਇਹ ਅਕਾਲੀ ਦਲ ਜਿਹੜਾ ਆਪਣੇ ਬਣਿਆ, ਇਹਦਾ ਜਿੱਥੇ ਜੇਕਰ ਵਿਰੋਧ ਹੋ ਰਿਹਾ ਤਾਂ ਉਹ ਅਕਾਲੀ ਦਲ ਬਾਦਲ ਵੱਲੋਂ ਜਿਹੜਾ ਲਗਾਤਾਰ ਹੋ ਰਿਹਾ। ਸੋ ਕੱਲ੍ਹ ਆਪਣੇ ਸੁਖਬੀਰ ਸਿੰਘ ਬਾਦਲ ਦੇ ਵੀ ਕਾਫੀ ਤੱਤੇ ਬੋਲ ਸੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਬਾਰੇ, ਔਰ ਉਹਨਾਂ ਨੇ ਵੀ ਆਪਣੇ ਪੱਧਰ ਦੇ ਉੱਤੇ ਇਸ ਚੀਜ਼ ਦੀ ਕਾਫੀ ਨੁਕਤਾਚੀਨੀ ਕੀਤੀ ਹੈ। ਸੋ ਦੂਜੇ ਪਾਸੇ ਅਕਾਲੀ ਦਲ ਦੇ ਨਾਲ ਰੂਹ ਨਾਲ ਜੁੜੇ ਹੋਏ ਕਹਿੰਦੇ ਨੇ ਆਪਣੇ ਆਪ ਨੂੰ, ਪਰ ਅਕਾਲੀ ਦਲ ਤੋਂ ਵੱਖ ਕੀਤੇ ਹੋਏ ਆ ਆਪਣੇ ਵਿਰਸਾ ਸਿੰਘ ਵਲਟੋਹਾ, ਜਿਹੜੇ ਕਿ ਹੁਣ ਕਿਸੇ ਟਾਈਮ ਵੀ ਅਕਾਲ ਤਖਤ ਦੇ ਉੱਤੇ ਆਪਣੀ ਭੁੱਲ ਬਖਸ਼ਾ ਕੇ ਮੇਰਾ ਖਿਆਲ ਆ ਉਹ ਅਕਾਲੀ ਦਲ ਦੇ ਵਿੱਚ ਵਾਪਸ ਵੀ ਆ ਸਕਦੇ ਨੇ। ਸੋ ਉਹਨਾਂ ਨੇ ਵੀ ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਉੱਤੇ ਕਾਫੀ ਤਿੱਖੇ ਸਿਆਸੀ ਤੀਰ ਛੱਡੇ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਬੁਲਾਰੇ ਜਿਹੜੇ ਨੇ ਉਹ ਇਸ ਅਕਾਲੀ ਦਲ ਨੂੰ, ਨਵੇਂ ਅਕਾਲੀ ਦਲ ਨੂੰ ਕਿਸ ਤਰ੍ਹਾਂ ਨਿਸ਼ਾਨੇ ਤੇ ਲੈਂਦੇ ਨੇ, ਕਿਹੜੇ ਮੁੱਦਿਆਂ ਦੇ ਉੱਤੇ ਘੇਰਦੇ ਨਜ਼ਰ ਆਉਣਗੇ। ਸੋ ਕੁੱਲ ਮਿਲਾ ਕੇ ਨਵੇਂ ਅਕਾਲੀ ਦਲ ਦੇ ਲਈ ਚੁਣੌਤੀਆਂ ਬਹੁਤ ਨੇ। ਔਰ ਦੂਜੀ ਗੱਲ, ਇੱਕ ਚੀਜ਼ ਸਪਸ਼ਟ ਜਿਹੜੀ ਆ ਉਹ ਇਹਨਾਂ ਨੂੰ ਕਰਨੀ ਪੈਣੀ ਹੈ ਕਿ ਜਿਹੜਾ ਬੀਜੇਪੀ ਨਾਲ ਅਲਾਇੰਸ ਨੂੰ ਲੈ ਕੇ ਇਹਨਾਂ ਦੇ ਉੱਤੇ ਲੱਗ ਰਿਹਾ ਕਿ ਜਿੰਨੇ ਇਹਨਾਂ ਦੇ ਵਿੱਚ ਲੀਡਰ ਬੈਠੇ ਨੇ ਉਹਨਾਂ ਦਾ ਬੀਜੇਪੀ ਦੇ ਨਾਲ ਕਾਫੀ ਜ਼ਿਆਦਾ ਝੁਕਾਓ ਨਜ਼ਰ ਆਉਂਦਾ, ਚਾਹੇ ਉਹ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਅਤੇ ਚਾਹੇ ਉਹ ਆਪਣੇ ਹੋਰ ਆਗੂ ਨੇ, ਢੀਂਡਸਾ ਪਰਿਵਾਰ ਹੈ, ਮੈਂ ਕੱਲ੍ਹ ਵੀ ਇਸ ਚੀਜ਼ ਦਾ ਜ਼ਿਕਰ ਕੀਤਾ ਸੀ ਕਿ ਇਹਨਾਂ ਦੀ ਸੁਰ ਜਿਹੜੀ ਆ ਬੀਜੇਪੀ ਦੇ ਨਾਲ ਜ਼ਿਆਦਾ ਰਲਦੀ ਹੈ, ਪਰ ਫੈਸਲਾ ਤੁਸੀਂ ਲੈਣਾ, ਪਰ ਫੈਸਲਾ ਉਹ ਲਿਓ ਜੋ ਕੌਮ ਨੂੰ, ਜੋ ਪੰਜਾਬੀਆਂ ਨੂੰ ਪਸੰਦ ਹੋਊਗਾ। ਚਾਹੇ ਬੀਜੇਪੀ ਨਾਲ ਜਾਇਓ, ਚਾਹੇ ਕਿਸੇ ਹੋਰ ਪਾਰਟੀ ਨਾਲ ਜਾਇਓ, ਚਾਹੇ ਇਕੱਲੇ ਰਹਿ ਕੇ ਆਪਣਾ ਪੰਜਾਬ ਦੇ ਮੁੱਦਿਆਂ 'ਤੇ, ਕੌਮੀ ਮੁੱਦਿਆਂ ਦੇ ਉੱਤੇ ਆਪਣਾ ਸਟੈਂਡ ਲੈ ਕੇ ਖੜ੍ਹੇ ਰਹੋ ਅਤੇ ਜਿੱਥੇ ਤੁਹਾਨੂੰ ਲੱਗੇ ਕਿ ਪੰਜਾਬ ਦੇ ਮੁੱਦਿਆਂ ਲਈ ਅੜਨ ਦੀ ਲੋੜ ਹੈ ਅਤੇ ਉੱਥੇ ਆਪਣੀ ਵੋਟ ਦਾ ਇਸਤੇਮਾਲ ਕਰੋ ਅਤੇ ਪੰਜਾਬ ਦੇ ਲਈ ਕੁਛ ਨਾ ਕੁਛ ਲਿਆ ਹੋਇਆ ਨਜ਼ਰ ਆਵੇ। ਇਹ ਨਾ ਹੋਵੇ ਵੀ ਤੁਸੀਂ ਆਪਣੀਆਂ ਵਜ਼ੀਰੀਆਂ ਲੈ ਕੇ ਕਹਿ ਦੋ ਲਓ ਜੀ ਪੰਜਾਬ ਨੂੰ ਇੱਕ ਵਜ਼ੀਰੀ ਮਿਲ ਗਈ, ਉਹਦੇ ਨਾਲ ਫਿਰ ਅਖਬਾਰਾਂ ਦੇ ਅਖਬਾਰ ਭਰਦੇ ਹੋ, ਵਧਾਈਆਂ ਦੇ ਨਾਲ ਸੰਦੇਸ਼ ਐਂ ਦਿੰਦੇ ਨੇ ਜਿਵੇਂ ਪਤਾ ਨਹੀਂ ਹੁਣ ਇਹ ਵਜ਼ੀਰ ਬਣ ਗਿਆ, ਹੁਣ ਸਾਰਾ ਪੰਜਾਬ ਹੀ ਵਜ਼ੀਰ ਬਣ ਗਿਆ। ਸੋ ਇਸ ਤਰ੍ਹਾਂ ਨਾ ਹੋਵੇ, ਵਜ਼ੀਰੀਆਂ ਨਾ ਲਿਓ, ਕਿਉਂਕਿ ਜਿਨ੍ਹਾਂ ਨੇ ਵਜ਼ੀਰੀਆਂ ਲਈਆਂ ਨੇ ਅਤੇ ਲੋਕਾਂ ਨੇ ਫਿਰ ਉਹਨਾਂ ਨੂੰ ਦਿਲੋਂ ਵੀ ਉਤਾਰਿਆ। ਸੋ ਅੱਜ ਹੁਣ ਰੱਬ ਦਾ ਵਾਸਤਾ, ਜੇਕਰ ਕੋਈ ਨਵਾਂ ਕੋਈ ਹੋਂਦ ਦੇ ਵਿੱਚ ਆਉਂਦਾ ਅਕਾਲੀ ਦਲ, ਇਹ ਅਗਰ ਚੰਗੇ ਕੰਮ ਕਰਦਾ, ਐਪਰੀਸ਼ੀਏਟ ਕਰੋ। ਔਰ ਦੂਜਾ, ਜਿੱਥੇ ਤੁਹਾਨੂੰ ਲੱਗਦਾ ਕਿ ਇਹ ਅਕਾਲੀ ਦਲ ਵੀ ਉਸੇ ਰਾਹ ਦੇ ਉੱਤੇ ਚੱਲਿਆ ਹੋਇਆ, ਅਤੇ ਫਿਰ ਜ਼ਰੂਰ ਨੁਕਤਾਚੀਨੀ ਕਰੋ ਵੀ ਅਤੇ ਸੁਣਨ ਦੇ ਲਈ ਵੀ ਇਹ ਲੋਕ ਤਿਆਰ ਰਹਿਣ। ਅਤੇ ਦੂਜਾ, ਅਕਾਲੀ ਦਲ ਜਿਹੜਾ ਬਾਦਲ ਹੈ ਜਾਂ ਹੋਰ ਅਕਾਲੀ ਦਲ ਨੇ, ਉਹਨਾਂ ਨੂੰ ਵੀ ਅਗਰ ਸੰਗਤ ਜਾਂ ਪੰਜਾਬ ਦੇ ਲੋਕ ਜਿਹੜੇ ਨੇ ਉਹ ਅਗਰ ਸਾਥ ਦਿੰਦੇ ਨੇ ਤਾਂ ਉਹਨਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਇਸੇ ਤਰ੍ਹਾਂ ਨਿਭਾਉਣੀ ਚਾਹੀਦੀ ਹੈ। ਇਹ ਨਹੀਂ ਹੈ ਕਿ ਸਾਡੇ ਧੀਆਂ ਪੁੱਤਾਂ ਨੂੰ ਅਗਰ ਮੰਤਰੀ ਹੈ ਬਣਾ ਦਿੱਤਾ ਅਤੇ ਜਾਂ ਕੋਈ ਵੱਡੀਆਂ ਜ਼ਿੰਮੇਵਾਰੀਆਂ ਦੇਤੀਆਂ ਤਾਂ ਕੇਂਦਰ ਸਰਕਾਰ ਨੇ ਅਤੇ ਅਸੀਂ ਉਹਦੇ ਉੱਤੇ ਡੁੱਲ ਜਾਈਏ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਪੰਜਾਬ ਦੇ ਜਿਹੜੇ ਮੁੱਦਿਆਂ ਨੂੰ ਤੁਸੀਂ ਲੋਕਾਂ 'ਚ ਲਿਜਾ ਕੇ ਸਰਕਾਰਾਂ ਬਣਾਉਂਦੇ ਹੋ, ਚੰਡੀਗੜ੍ਹ ਹੈ, ਪਾਣੀ ਦੇ ਮੁੱਦੇ ਨੇ, ਬੰਦੀ ਸਿੰਘਾਂ ਦਾ ਮਸਲਾ ਹੈ, ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਫੈਲੀ ਹੋਈ ਬੇਰੁਜ਼ਗਾਰੀ ਹੈ, ਪੰਜਾਬ ਦੀਆਂ ਜ਼ਮੀਨਾਂ ਦੇ ਹੇਠ ਪਾਣੀ ਜਿਹੜਾ ਧਰਤੀ ਹੇਠਲਾ ਪਾਣੀ ਨੀਚੇ ਜਾ ਰਿਹਾ, ਬਹੁਤ ਸਾਰੇ ਨੇ ਪੰਜਾਬੀ ਬੋਲਦੇ ਇਲਾਕਿਆਂ ਦੀ ਤੁਸੀਂ ਮੰਗ ਕਰਦੇ ਹੋ ਵੀ ਪੰਜਾਬ ਨੂੰ ਮਿਲ ਜਾਣ। ਸੋ ਇਹ ਸਾਰੀਆਂ ਚੀਜ਼ਾਂ ਤੁਸੀਂ ਉਹਨਾਂ ਦੇ ਉੱਤੇ ਉੱਥੇ ਪਹਿਰਾ ਦਿਓ ਜਿਹੜੇ ਲੋਕ ਤੁਹਾਡੀਆਂ ਸ਼ਰਤਾਂ ਮੰਨਦੇ ਨੇ ਕੇਂਦਰ ਦੇ ਵਿੱਚ ਸਰਕਾਰ ਬਣਾਉਣ ਵੇਲੇ, ਚਾਹੇ ਉਹ ਕੋਈ ਵੀ ਧਿਰ ਹੈ ਉਹਦਾ ਸਾਥ ਦਿਓ, ਪਰ ਫਾਇਦਾ ਪੰਜਾਬ ਦਾ ਹੋਵੇ, ਨਿੱਜੀ ਰੂਪ ਦੇ ਵਿੱਚ ਤੁਹਾਡਾ ਨਾ ਹੋਵੇ। ਸੋ ਕੁੱਲ ਮਿਲਾ ਕੇ ਇਹ ਸਾਰਾ ਹੁਣ ਨਵੇਂ ਅਕਾਲੀ ਦਲ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਖਬਰਾਂ ਜਿਹੜੀਆਂ ਨਿਕਲ ਕੇ ਆਉਣਗੀਆਂ। ਬੀਬੀ ਸਤਵੰਤ ਕੌਰ ਜਿਹੜੇ ਕਿ ਭਾਈ ਅਮਰੀਕ ਸਿੰਘ ਉਹਨਾਂ ਦੀ ਬੇਟੀ ਹੈ, ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਧਾਰਮਿਕ ਕੌਂਸਲ ਦੀ ਜਿਹੜੀ ਦਿੱਤੀ ਗਈ ਹੈ। ਸੋ ਉਹਨਾਂ ਨੇ ਵੀ ਕਿਹਾ ਕਿ ਜਿਹੜਾ ਧਰਮ ਦਾ ਕੁੰਡਾ ਉਹ ਸਿਆਸਤ ਦੇ ਉੱਪਰ ਰਹੂਗਾ। ਸੋ ਇਹ ਵਾਕਈ ਰਹੇਗਾ ਜਾਂ ਫਿਰ ਇਹ ਜਿੱਦਾਂ ਪਹਿਲਾਂ ਅਕਾਲੀ ਦਲ ਸਾਰੇ ਆਪਣੇ ਆਪ ਨੂੰ ਦਾਅਵੇ ਕਰਦੇ ਆਏ ਨੇ ਉਸੇ ਤਰ੍ਹਾਂ ਰਹੂਗਾ। ਸੋ ਦੇਖਦੇ ਹਾਂ, ਜਦੋਂ ਜਿਹਦੇ ਕੋਲੇ ਤਾਕਤ ਆਉਂਦੀ ਹੈ ਪਤਾ ਇਨਸਾਨ ਦੀ ਕਾਬਲੀਅਤ ਦਾ ਉਦੋਂ ਲੱਗਦਾ, ਜਿਹੜਾ ਤਾਕਤ ਤੋਂ ਬਾਹਰ ਹੁੰਦਾ ਉਹ ਦੂਜੇ ਨੂੰ ਨਿੰਦਦਾ ਹੀ ਨਿੰਦਦਾ। ਸੋ ਜਦੋਂ ਤਾਕਤ ਜਿਹਦੇ ਕੋਲੇ ਆ ਗਈ ਉਹ ਉਸ ਤਾਕਤ ਦਾ ਕਿਸ ਤਰ੍ਹਾਂ ਇਸਤੇਮਾਲ ਕਰਦਾ, ਫਾਇਦਾ ਪਤਾ ਤੇ ਉਦੋਂ ਲੱਗਣਾ। ਸੋ ਮੁਬਾਰਕਾਂ ਜੀ ਜਿਹੜੇ ਨਵੇਂ ਚੁਣੇ ਹੋਏ ਅਕਾਲੀ ਦਲ ਦੇ ਨਾਲ ਜੁੜੇ ਹੋ। ਸੋ ਤੁਹਾਡੇ ਲਈ ਵੱਡੀਆਂ ਜ਼ਿੰਮੇਵਾਰੀਆਂ ਨੇ। ਇਹ ਕੋਈ ਮੰਨ ਲਓ ਕਿ ਸੋਨੇ ਦਾ ਤਾਜ ਨਹੀਂ ਹੈ, ਹੀਰਾ ਜੜਿਆ ਤਾਜ ਨਹੀਂ ਹੈ, ਇਹ ਕੰਡਿਆਂ ਵਾਲਾ ਤਾਜ ਹੈ ਜਿਹੜਾ ਅੱਜ ਲੈ ਕੇ ਤੁਸੀਂ ਚੱਲਣਾ, ਕਿਉਂਕਿ ਅੱਜ ਪੰਜਾਬ ਦੇ ਵਿੱਚ ਇੱਕ ਵੱਡਾ ਖਲਾ ਜਿਹੜਾ ਖਾਸ ਤੌਰ ਦੇ ਉੱਤੇ ਰਵਾਇਤੀ ਸਿਆਸਤ ਤੋਂ ਹਟ ਕੇ ਖੇਤਰੀ ਪਾਰਟੀ ਜਿਹੜੀ ਇੱਕ ਸੀ ਅਕਾਲੀ ਦਲ। ਸੋ ਇੱਕ ਸੀ ਅਕਾਲੀ ਦਲ ਮੈਂ ਸ਼ਬਦ ਇਸ ਕਰਕੇ ਵਰਤਿਆ ਕਿਉਂਕਿ ਪਿਛਲੀਆਂ ਦੋ ਤਿੰਨ ਚੋਣਾਂ 'ਚ ਸਾਨੂੰ ਅਕਾਲੀ ਦਲ ਉਸ ਲੈਵਲ 'ਤੇ ਨਹੀਂ ਮਿਲਿਆ। ਹਾਂ, ਆ ਜਾਵੇ ਜਿਸ ਅਕਾਲੀ ਦਲ ਨੂੰ ਵੀ ਸੰਗਤ ਚਾਹੁੰਦੀ ਆ, ਚਾਹੇ ਉਹ ਵਾਰਸ ਪੰਜਾਬ ਦੇ ਨੂੰ ਅਕਾਲੀ ਦਲ ਨੂੰ ਪੰਜਾਬ ਦੀ ਸੰਗਤ ਪੰਜਾਬ ਦੇ ਲੋਕ ਚਾਹਣ, ਉਹਨਾਂ ਨੂੰ ਅੱਗੇ ਲੈ ਕੇ ਆਉਣ, ਜਾਂ ਬਾਦਲ ਅਕਾਲੀ ਦਲ ਨੂੰ ਦੁਬਾਰਾ ਭਰੋਸਾ ਕਰਨ, ਜਾਂ ਨਵੇਂ ਦੇ ਉੱਤੇ ਭਰੋਸਾ ਕਰਨ, ਜਾਂ ਸਿਮਰਨਜੀਤ ਸਿੰਘ ਮਾਨ ਉਹਨਾਂ ਦੀਆਂ ਪਾਲਿਸੀਆਂ ਦੇ ਨਾਲ ਸਹਿਮਤ ਹੋਣ, ਅਤੇ ਪੰਜਾਬ ਦੇ ਲੋਕ ਜਿਹਦੇ ਉੱਤੇ ਵੀ ਵਿਸ਼ਵਾਸ ਕਰਨ, ਇਸ ਵਾਰੀ ਵਿਸ਼ਵਾਸ ਨਾ ਤੋੜਿਓ, ਕਿਉਂਕਿ ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ ਹੁੰਦੀ। ਸੋ ਜੋ ਵੀ ਖਬਰਾਂ ਆਉਣਗੀਆਂ ਨਿਰਪੱਖ ਤੁਹਾਡੇ ਤੱਕ ਲੈ ਕੇ ਆਉਣ ਦੀ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ। ਔਰ ਜਿੰਨੇ ਤੁਸੀਂ ਦਰਸ਼ਕ ਨਵੇਂ ਇਸ ਟਾਈਮ ਜੁੜੇ ਹੋ, ਡਬਲ ਟੈਪ ਕਰਕੇ ਸਕਰੀਨ ਦੇ ਉੱਤੇ ਤੁਸੀਂ ਇਸ ਚੱਲਦੇ ਪ੍ਰੋਗਰਾਮ ਨੂੰ ਲਾਈਕ ਜ਼ਰੂਰ ਕਰੋ ਕਿ ਤੁਹਾਡੀ ਹਾਜ਼ਰੀ ਵੀ ਤੈਅ ਹੋਵੇ ਵੀ ਕਿੰਨੇ ਕੁ ਦੋਸਤ ਇਸ ਟਾਈਮ ਤੁਸੀਂ ਸਾਨੂੰ ਦੇਖ ਰਹੇ ਹੋ। ਔਰ ਦੂਸਰਾ, ਜਿਹੜੇ ਨਵੇਂ ਜੁੜ ਰਹੇ ਹੋ ਉਹਨਾਂ ਨੂੰ ਮੇਰੀ ਬੇਨਤੀ ਹੈ, ਉੱਪਰ ਸਕਰੀਨ ਦੇ ਉੱਤੇ ਆਉਂਦਾ ਸਬਸਕ੍ਰਿਪਸ਼ਨ ਦਾ ਬਟਨ ਆ ਰਿਹਾ, ਉਹਨੂੰ ਔਰ ਤੁਸੀਂ ਦੱਬਦੇ ਹੋ, ਵਾਈਟ ਰੰਗ ਦੇ ਵਿੱਚ ਸ਼ਾਇਦ ਤੁਹਾਡੇ ਕੋਲ ਸ਼ੋਅ ਕਰ ਰਿਹਾ। ਸੋ ਉਹਨੂੰ ਅਗਰ ਤੁਸੀਂ ਦਬਾਓਗੇ ਤਾਂ ਤੁਸੀਂ ਇਸ ਪਰਿਵਾਰ ਦਾ ਪੱਕੇ ਤੌਰ ਦੇ ਉੱਤੇ ਸਾਥ ਬਣ ਜਾਏਗਾ ਤੁਹਾਡਾ ਮੀਡੀਆ ਆਪਣਾ ਪੰਜਾਬ ਦੇ ਨਾਲ। ਤੁਸੀਂ ਸਾਡੇ ਸਬਸਕ੍ਰਿਪਸ਼ਨ ਦੇ ਵਿੱਚ ਜਾ ਕੇ ਇਹਨੂੰ ਬਟਨ ਨੂੰ ਇਹਨੂੰ ਬਟਨ ਨੂੰ ਦੱਬ ਕੇ ਸਾਡੇ ਚੈਨਲ ਦੇ ਨਾਲ ਜੁੜ ਸਕਦੇ ਹੋ। ਸੋ ਜ਼ਰੂਰ ਜਿੰਨੇ ਵੀ ਨਵੇਂ ਅੱਜ ਸਾਡੇ ਨਾਲ ਦਰਸ਼ਕ ਜੁੜ ਰਹੇ ਨੇ, ਸੋ ਉਹ ਸਾਰੇ ਸਾਡਾ ਸਾਥ ਦੇਣ। ਅਸੀਂ ਬਹੁਤ ਜਲਦ ਦਸ ਹਜ਼ਾਰ ਜਿਹੜਾ ਅੰਕੜਾ ਸਾਡੇ ਸਬਸਕ੍ਰਿਪਸ਼ਨ ਦਾ, ਉਹ ਅਸੀਂ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਪੂਰਾ ਕਰਨ ਜਾ ਰਹੇ ਹਾਂ। ਸੋ ਉਹਦੇ ਲਈ ਤੁਹਾਡੇ ਸਾਥ ਦੀ ਸਾਨੂੰ ਬੇਹੱਦ ਜ਼ਿਆਦਾ ਜ਼ਰੂਰਤ ਹੈ। ਔਰ ਸਾਡੀਆਂ ਅਪੀਲਾਂ ਨੂੰ ਮੰਨਦੇ ਹੋਏ ਤੁਸੀਂ ਪਿਛਲੇ ਦਿਨਾਂ ਤੋਂ ਲਗਾਤਾਰ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਧੰਨਵਾਦ ਵੀ ਕਰਦਾ। ਸੋ ਅਗਲੀ ਖਬਰ ਵੱਲ ਵਧਦੇ ਹਾਂ। ਸੁਪਰੀਮ ਕੋਰਟ ਨੇ ਦਿੱਲੀ ਤੇ ਐਨ ਸੀ ਆਰ ਦੇ ਵਿੱਚ ਆਵਾਰਾ ਕੁੱਤਿਆਂ ਦੇ ਉੱਤੇ ਕਾਰਵਾਈ ਕੀਤੀ ਹੈ। ਸੋ ਉਹਨਾਂ ਨੇ ਉੱਥੋਂ ਦੀਆਂ ਮਿਊਨਿਸਪਲ ਕਮੇਟੀਜ਼ ਨੂੰ ਕਿਹਾ ਕਿ ਇਹਨਾਂ ਕੁੱਤਿਆਂ ਲਈ ਸ਼ੈਲਟਰ ਹੋਮ ਬਣਾਏ ਜਾਣ ਔਰ ਇਹਨਾਂ ਦੀ ਨਸਬੰਦੀ ਕਰਨ ਤੋਂ ਬਾਅਦ ਇਹਨਾਂ ਨੂੰ ਵਾਪਸ ਅਗਰ ਛੱਡਣਾ ਚਾਹੋ ਤਾਂ ਛੱਡ ਸਕਦੇ ਹੋ, ਕਿਉਂਕਿ ਆਵਾਰਾ ਕੁੱਤਿਆਂ ਦੀ ਬਹੁਤ ਵੱਡੀ ਸਮੱਸਿਆ ਜਿਹੜੀ ਹੈ ਉਹ ਇਹਨਾਂ ਇਲਾਕਿਆਂ ਦੇ ਵਿੱਚ ਹੈ। ਇਹਨਾਂ ਇਲਾਕਿਆਂ ਦੇ ਵਿੱਚ ਹੀ ਨਹੀਂ, ਵੈਸੇ ਤਾਂ ਹੁਣ ਅੱਜ ਕੱਲ੍ਹ ਪੰਜਾਬ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਤੇ ਜਿੱਥੇ ਹੱਡਾਂ ਰੋੜੀਆਂ ਨੇ ਜਾਂ ਆਵਾਰਾ ਕੁੱਤਿਆਂ ਦੀ ਗਿਣਤੀ ਜਿੱਥੇ ਜ਼ਿਆਦਾ, ਉੱਥੇ ਆਮ ਲੋਕਾਂ ਦਾ ਲੰਘਣਾ ਇਹਨਾਂ ਨੇ ਮੁਸ਼ਕਲ ਕੀਤਾ ਪਿਆ। ਛੋਟੇ ਛੋਟੇ ਬੱਚਿਆਂ ਨੂੰ ਜਿਸ ਤਰ੍ਹਾਂ ਦੇ ਕਈ ਹਾਦਸੇ ਵਾਪਰੇ ਸੀ ਪਿੱਛੇ ਆਪਾਂ ਨੇ ਦੇਖਿਆ ਸੀ। ਸੋ ਇਹ ਜਿਹੜੀਆਂ ਅਗਰ ਐਨ ਸੀ ਆਰ ਦੇ ਵਿੱਚ ਜਾਂ ਉਹ ਇਹ ਸਿਰਫ ਦਿੱਲੀ ਦੇ ਵਿੱਚ ਹੀ ਲਾਗੂ ਕੀਤਾ, ਸੋ ਮੈਂ ਤਾਂ ਮਾਣਯੋਗ ਅਦਾਲਤ ਨੂੰ ਇਹੀ ਬੇਨਤੀ ਕਰੂੰਗਾ ਕਿ ਇਹ ਪੂਰੇ ਭਾਰਤ ਦੇ ਵਿੱਚ ਇਹ ਚੀਜ਼ਾਂ ਲਾਗੂ ਹੋਣ, ਸੋ ਇਹਨਾਂ ਦੀ ਗਿਣਤੀ ਕੁੱਤਿਆਂ ਦੀ, ਅਵਾਰਾ ਕੁੱਤਿਆਂ ਦੀ ਘਟਾਈ ਜਾਵੇ। ਸੋ ਦੂਜਾ, ਹੁਣ ਇਹ ਪੰਜ ਹਜ਼ਾਰ ਕੁੱਤਿਆਂ ਦੇ ਲਈ ਰਹਿਣ ਬਸੇਰੇ ਬਣਾਉਣ ਵਾਸਤੇ ਅਦਾਲਤ ਨੇ ਨਿਰਦੇਸ਼ ਦਿੱਤੇ ਨੇ ਔਰ ਨਾਲ ਇੱਕ ਜਿਹੜਾ ਵੱਡਾ ਆਦੇਸ਼ ਉਹਨਾਂ ਨੇ ਇਹ ਵੀ ਦਿੱਤਾ ਕਿ ਜਿਹੜਾ ਵੀ ਇਸ ਕੰਮ ਦੇ ਵਿੱਚ ਤੁਹਾਡੇ ਨਾਲ ਅੜਿੱਕਾ ਬਣਦਾ ਉਹਦੇ ਉੱਤੇ ਵੀ ਕਾਨੂੰਨੀ ਕਾਰਵਾਈ ਨਾਲ ਦੀ ਨਾਲ ਤੁਸੀਂ ਕਰ ਸਕਦੇ ਹੋ। ਬਹੁਤ ਸਾਰੇ ਡੌਗ ਲਵਰ ਆਪਣੇ ਆਪ ਨੂੰ ਕਹਾਉਣ ਵਾਲੇ ਲੋਕ ਜਿਹੜੇ ਨੇ ਉਹ ਕਈ ਵਾਰੀ ਇਹਨਾਂ ਚੀਜ਼ਾਂ ਦੇ ਵਿੱਚ ਅੜਿੱਕਾ ਬਣਦੇ ਨੇ, ਪਰ ਇਹ ਹੈ ਵੀ ਜਿਹੜੇ ਇਹ ਹਾਦਸਿਆਂ ਦਾ ਕਾਰਨ ਇਹ ਕੁੱਤੇ ਬਣਦੇ ਨੇ ਜਾਂ ਜਿਨ੍ਹਾਂ ਨੂੰ ਵੱਢਦੇ ਨੇ ਕੁੱਤੇ, ਸੋ ਉਹਨਾਂ ਦਾ ਦਿਲ ਪੁੱਛਿਆ ਹੀ ਜਾਣੀਏ। ਹਾਂ, ਜੇ ਤੁਸੀਂ ਕਰ ਸਕਦੇ ਹੋ ਸੇਵਾ, ਤੁਸੀਂ ਆਪਣੇ ਤੌਰ ਦੇ ਉੱਤੇ ਕੁਛ ਆਪਣਾ ਪਲਾਟ ਵਲ ਲਓ, ਉਹਦੇ ਵਿੱਚ ਤੁਸੀਂ ਰੱਖੋ। ਮੈਂ ਵੀ ਬਹੁਤ ਜ਼ਿਆਦਾ ਇਹਨਾਂ ਨੂੰ, ਵਾਤਾਵਰਨ ਨੂੰ ਅਤੇ ਇਹਨਾਂ ਜਾਨਵਰਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ। ਮੇਰਾ ਵੀ ਦਿਲ ਇਸ ਤਰ੍ਹਾਂ ਦਾ ਇਹ ਵੀ ਅਗਰ ਕੋਈ ਕੁੱਤੇ ਦੇ ਸੋਟੀ ਮਾਰਦਾ ਤਾਂ ਦਿਲ ਨੂੰ ਦਰਦ ਹੁੰਦਾ। ਸੋ ਇਸ ਕਰਕੇ ਜਿਹੜੇ ਵੀ ਪਿਆਰ ਕਰਨ ਵਾਲੇ ਨੇ ਇਹਨਾਂ ਜਾਨਵਰਾਂ ਨੂੰ, ਸੋ ਇਹਨਾਂ ਨੂੰ ਤੁਸੀਂ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਚੱਕੋ। ਅਤੇ ਇਸੇ ਤਰ੍ਹਾਂ ਗਾਈਆਂ ਦਾ ਆ, ਸੋ ਜਿਹੜੀਆਂ ਅਵਾਰਾ ਗਾਈਆਂ ਸਾਡੀਆਂ ਰੋਡਾਂ ਦੇ ਉੱਤੇ ਘੁੰਮ ਰਹੀਆਂ ਨੇ, ਵੱਡੇ ਵੱਡੇ ਹਾਦਸਿਆਂ ਦਾ ਕਾਰਨ ਬਣ ਰਹੀਆਂ ਨੇ, ਉਹਨਾਂ ਦੇ ਲਈ ਵੀ ਜਿਹੜਾ ਸਰਕਾਰਾਂ ਨੂੰ ਕੋਈ ਇਸ ਤਰ੍ਹਾਂ ਦੇ ਸਖਤ ਕਾਨੂੰਨ ਬਣਾਉਣੇ ਚਾਹੀਦੇ ਨੇ, ਕਿਉਂਕਿ ਕਾਊ ਟੈਕਸ ਜਿਹੜਾ ਆ ਉਹ ਸਕੂਟਰ ਤੋਂ ਲੈ ਕੇ ਵੱਡੀਆਂ ਲਗਜ਼ਰੀ ਗੱਡੀਆਂ ਤੱਕ ਲੱਖਾਂ ਕਰੋੜਾਂ ਰੁਪਈਆ ਸਰਕਾਰਾਂ ਵਸੂਲ ਰਹੀਆਂ ਨੇ। ਸੋ ਮਿਊਂਸੀਪਲ ਕਮੇਟੀਆਂ ਨੂੰ ਇਹ ਪੈਸਾ ਜਾਂਦਾ, ਤੇ ਉਹਨਾਂ ਦੀ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ ਕਿ ਇਹ ਜਿਹੜੇ ਅਵਾਰਾ ਪਸ਼ੂ ਨੇ ਇਹਨਾਂ ਨੂੰ ਸਾਂਭ ਸੰਭਾਲ ਇਹਨਾਂ ਦੀ ਕਿਸੇ ਇੱਕ ਜਗ੍ਹਾ ਦੇ ਉੱਤੇ ਕੀਤੀ ਜਾਵੇ। ਸੋ ਹੋਰ ਬਹੁਤ ਸਾਰੀਆਂ ਖਬਰਾਂ ਤੁਹਾਡੇ ਨਾਲ ਸ਼ਾਮ ਨੂੰ ਲੈ ਕੇ ਆਵਾਂਗੇ। ਸੋ ਜਿੰਨੇ ਤੁਸੀਂ ਜੁੜੇ ਹੋ ਤੁਹਾਡਾ ਸਭ ਦਾ ਧੰਨਵਾਦ, ਔਰ ਜਿਹੜੇ ਨਵੇਂ ਇਸ ਮੈਂਬਰ ਸਾਡੇ ਹੁਣ ਹੁਣੇ ਹੁਣ ਸਾਡੇ ਨਾਲ ਸਬਸਕ੍ਰਿਪਸ਼ਨ ਕਰਕੇ ਨਵਾਂ ਪਰਿਵਾਰਕ ਮੈਂਬਰ ਸਾਡੇ ਬਣੇ ਹੋ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਔਰ ਇਹ ਵਾਅਦਾ ਤੁਹਾਡੇ ਨਾਲ ਕਿ ਮਿਆਰੀ ਪ੍ਰੋਗਰਾਮ ਅਦਾਰਾ ਤੁਹਾਡੇ ਤੱਕ ਲੈ ਕੇ ਆਊਗਾ। ਸ਼ਾਮ ਨੂੰ ਫਿਰ ਪ੍ਰੋਗਰਾਮ ਆਥਣ ਵੇਲੇ ਦੇ ਨਾਲ ਹੋਏਗੀ ਮੁਲਾਕਾਤ, ਤੇ ਅੱਜ ਦੇ ਲਈ ਇੰਨਾ ਹੀ। ਸੋ ਦਿਓ ਇਜਾਜ਼ਤ ਆਪਣੇ ਦੋਸਤ ਅਤੇ ਹੋਸਟ ਗੁਰਪ੍ਰੀਤ ਸਿੰਘ ਚਾਹਲ ਨੂੰ, ਤੇ ਹੋਈਆਂ ਭੁੱਲਾਂ ਦੀ ਖਿਮਾ, ਕੋਈ ਅਲਫਾਜ਼ ਵੱਧ ਘੱਟ ਕਿਹਾ ਗਿਆ ਹੋਵੇ ਉਹਦੇ ਲਈ ਮਾਫੀ। ਦਿਓ ਇਜਾਜ਼ਤ, ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।